ਸਟਰੀਟ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਇਸ ਥਾਂ ਤੇ ਪਹਿਲਾਂ ਭੰਗੜਿਆਂ ਵਾਲਿਆਂ ਦੇ ਬੁੱਤ ਲੱਗੇ ਹੁੰਦੇ ਸਨ। ਸੋ ਹੁਣ ਸਿੱਖ ਯੋਧੇ ਦੇ ਬੁੱਤ ਲੱਗੇ ਨੇ, ਕਿਉਂਕਿ ਦੇਸ਼ਾਂ ਵਿਦੇਸ਼ਾਂ ਤੋਂ ਸੰਗਤ ਇੱਥੋਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਪਹੁੰਚਦੀ ਹੈ। ਸੋ ਇਸ ਰਸਤੇ ਰਾਹੀਂ ਹੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਸੰਗਤਾਂ ਜਾਂਦੀਆਂ ਨੇ ਤੇ ਰਸਤੇ ਦੇ ਵਿੱਚ ਪਹਿਲਾਂ ਭੰਗੜੇ ਦੇ ਬੁੱਤ ਲੱਗੇ ਹੋਏ, ਜਿਹਨੂੰ ਲੈ ਕੇ ਸੰਗਤਾਂ ਦੇ ਵਿੱਚ ਮਨਾਂ ਕਾਫੀ ਰੋਸ ਸੀ, ਸੋ ਉਹ ਹਟਾਏ ਗਏ ਸੀ। ਸੋ ਹੁਣ ਭੰਗੜੇ ਦੇ ਜਿਹੜੇ ਬੁੱਤ ਹਟਾ ਕੇ ਸਿੱਖ ਯੋਧੇ ਦੇ ਬੁੱਤ ਲਗਾਏ ਗਏ ਨੇ। ਬੰਦਾ ਸਿੰਘ ਬਹਾਦਰ ਅਤੇ hari singh nalwa ਜੀ ਦੇ ਇਹ ਬੁੱਤ ਲੱਗੇ ਨੇ। ਸੋ ਸਪੀਕਰ ਕੁਲਤਾਰ ਸਿੰਘ ਸੰਧਵਾਂ ਜੀ ਔਰ vikramjit sahney ਜੀ, ਰਾਜ ਸਭਾ ਮੈਂਬਰ, ਉਹਨਾਂ ਦੇ ਵੱਲੋਂ ਅੱਜ ਰਸਮੀ ਤੌਰ ਤੇ ਇਹਨਾਂ ਦਾ ਉਦਘਾਟਨ ਕੀਤਾ ਗਿਆ ਹੈ। ਸੋ ਹੁਣ ਸੰਗਤਾਂ ਜਦੋਂ ਵੀ ਇੱਥੋਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਜਾਣਗੀਆਂ ਤਾਂ ਰਸਤੇ ਵਿੱਚ ਇਹ ਬੁੱਤਾਂ ਨੂੰ ਦੇਖ ਕੇ ਇਹਨਾਂ ਦੇ ਮਾਣ ਮਤੇ ਇਤਿਹਾਸ ਨੂੰ ਯਾਦ ਕਰਨਗੀਆਂ ਅਤੇ ਆਪਣੇ ਬੱਚਿਆਂ ਨੂੰ ਵੀ ਇਹਨਾਂ ਦੇ ਇਤਿਹਾਸ ਬਾਰੇ ਜ਼ਰੂਰ ਦੱਸਿਆ ਜਾਵੇਗਾ। ਸੋ ਸਿੱਖੀ ਨਾਲ ਜੋੜਨ ਦੇ ਲਈ, ਇਤਿਹਾਸ ਨਾਲ ਜੋੜਨ ਦੇ ਲਈ ਇਹ ਖਾਸ ਉਪਰਾਲਾ ਹੈ। ਸੋ ਰਸਮੀ ਉਦਘਾਟਨ ਅੱਜ ਕੀਤਾ ਗਿਆ ਹੈ। ਸੋ ਇਸ ਮੌਕੇ ਤੇ vikramjit sahney ਜੀ, ਰਾਜ ਸਭਾ ਮੈਂਬਰ ਅਤੇ ਕੁਲਤਾਰ ਸਿੰਘ ਸੰਧਵਾਂ ਜੀ ਪਹੁੰਚੇ ਨੇ। ਸੋ ਬਹੁਤ ਹੀ ਸੋਹਣੇ ਇਹ ਬੁੱਤ ਲਗਾਏ ਗਏ ਨੇ ਹੈਰੀਟੇਜ ਸਟਰੀਟ ਦੇ ਵਿੱਚ। ਹੈਰੀਟੇਜ ਸਟਰੀਟ ਜਿੱਥੋਂ ਕਿ ਦੇਸ਼ਾਂ ਵਿਦੇਸ਼ਾਂ ਤੋਂ ਸੰਗਤ ਸੱਚਖੰਡ ਸ੍ਰੀ ਦਰਬਾਰ ਸਾਹਿਬ ਜਾਂਦੀ ਹੈ, ਇਸ ਰਸਤੇ ਰਾਹੀਂ ਪੈਦਲ ਸੱਚਖੰਡ ਸ੍ਰੀ ਦਰਬਾਰ ਸਾਹਿਬ ਪਹੁੰਚਦੀ ਹੈ। ਸੋ ਬੱਚਿਆਂ ਨੂੰ ਇਤਿਹਾਸ ਨਾਲ ਜੋੜਨ ਦੇ ਲਈ, ਇਤਿਹਾਸ ਬਾਰੇ ਦੱਸਣ ਦੇ ਲਈ ਸਿੱਖ ਯੋਧੇ ਦੇ ਬੁੱਤ ਇੱਥੇ ਲਗਾਏ ਗਏ ਨੇ। ਸੋ ਅੱਜ ਇਹਨਾਂ ਦਾ ਜਿਹੜਾ ਕਿ ਰਸਮੀ ਤੌਰ ਤੇ ਉਦਘਾਟਨ ਸੰਧਵਾਂ ਜੀ ਅਤੇ vikramjit sahney ਜੀ। ਸੋ ਗੱਲਬਾਤ ਕਰਦੇ ਹਾਂ, ਕਿਉਂਕਿ ਸਿੱਖ ਯੋਧੇ ਦੇ ਬੁੱਤ ਲਗਾਏ ਗਏ ਨੇ। ਪਹਿਲਾਂ ਭੰਗੜੇ ਦੇ ਬੁੱਤ ਲੱਗੇ, ਸਿੱਖਾਂ ਨੇ, ਸੰਗਤਾਂ ਨੇ ਇਤਰਾਜ਼ ਕੀਤਾ, ਅੱਜ ਯੋਧੇ ਦੇ ਬੁੱਤ ਲੱਗ ਗਏ ਨੇ। ਸੋ ਇਤਿਹਾਸ ਬਾਰੇ ਜ਼ਰੂਰ ਜਾਣਕਾਰੀ ਮਿਲੇਗੀ ਬੱਚਿਆਂ ਨੂੰ, ਕਿਉਂਕਿ ਬੱਚਿਆਂ ਨੂੰ ਇਤਿਹਾਸ ਨਾਲ ਜੋੜਨ ਦੇ ਲਈ ਖਾਸ ਉਪਰਾਲਾ ਕੀਤਾ ਗਿਆ ਹੈ, ਬੁੱਤ ਲਗਾਏ ਗਏ ਨੇ।
ਬਹੁਤ ਵੱਡਾ ਉਪਰਾਲਾ ਗੁਰੂ ਸਾਹਿਬ ਨੇ ਸੇਵਾ ਲਈ ਹੈ ਔਰ ਇਹ ਜਿਹੜਾ ਪੰਜਾਬ ਦਾ ਜਿਹੜਾ ਸਾਡੀ ਹਿਸਟਰੀ, ਸਾਡੀ ਮਾਣਮੱਤਾ ਇਤਿਹਾਸ ਦਰਸਾਉਂਦੇ ਨੇ hari singh nalwa ਜੀ ਦੇ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਬੁੱਤ, ਸਿੰਘਾਂ ਦੇ ਬੁੱਤ, ਸੋ ਤਾਂ ਕਿ ਹਿਸਟਰੀ ਬਾਰੇ ਪਤਾ ਲੱਗ ਸਕੇ ਜਿਹੜਾ ਵੀ ਇੱਥੇ ਆਉਂਦਾ। ਤਾਂ ਬੜਾ ਵੱਡਾ ਉਪਰਾਲਾ ਇਹ ਕੀਤਾ ਔਰ ਸਾਹਨੀ ਸਾਹਿਬ ਤੋਂ ਸੇਵਾ ਲਈ ਹੈ ਗੁਰੂ ਸਾਹਿਬ ਨੇ। ਬਹੁਤ ਅੱਛੇ, ਬਹੁਤ ਅੱਛੇ।
ਬਿਲਕੁਲ, ਦੇਸ਼ਾਂ ਵਿਦੇਸ਼ਾਂ ਸੰਗਤ ਇਸ ਰਸਤੇ ਰਾਹੀਂ ਹੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਦਰਸ਼ਨਾਂ ਲਈ ਜਾਂਦੀ ਹੈ, ਪਰ ਜਿਹੜਾ ਇਹ ਖਾਸ ਉਪਰਾਲਾ ਪੰਜਾਬ ਸਰਕਾਰ ਵੱਲੋਂ ਕੀਤਾ ਗਿਆ ਵਧੀਆ, ਇਸ ਤਰ੍ਹਾਂ ਦੇ ਹੋਰ ਵੀ ਉਪਰਾਲੇ ਜਿਹੜੇ ਕਿ ਕਰਨੇ ਚਾਹੀਦੇ।
ਬਿਲਕੁਲ ਕਰਨੇ ਚਾਹੀਦੇ ਜੀ, ਬਿਲਕੁਲ ਕਰਨੇ ਚਾਹੀਦੇ, ਇਸ ਤਰ੍ਹਾਂ ਦੇ ਹੋਰ ਉਪਰਾਲੇ ਕਰਨੇ ਚਾਹੀਦੇ ਬਿਲਕੁਲ।
ਬਿਲਕੁਲ ਜੀ। ਐਮਐਲਏ ਸਾਹਿਬ, ਸੈਂਟਰਲ ਹਲਕੇ ਤੁਸੀਂ ਦੇਖਦੇ ਹੋ ਜਿਹੜਾ ਅੱਜ ਇਹ ਉਪਰਾਲਾ, ਕਿਉਂਕਿ ਸਿੱਖ ਯੋਧੇ ਦੇ ਬੁੱਤ ਲੱਗੇ ਨੇ।
ਹਾਂ ਬਿਲਕੁਲ ਜੀ, ਬਹੁਤ ਵਧੀਆ ਉਪਰਾਲਾ। ਕੌਮਾਂ ਉਹੀ ਜਿੰਦਾ ਰਹਿੰਦੀ ਹੈ ਜਿਹੜਾ ਆਪਣੇ ਇਤਿਹਾਸ ਨੂੰ ਯਾਦ ਰੱਖਦੀ ਹੈ। ਇਤਿਹਾਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਬੜੇ ਜਰਨੈਲ ਹੋਏ ਨੇ ਸਾਡੇ ਹਿੰਦੁਸਤਾਨ ਦੇ, ਪੰਜਾਬ ਦੇ ਇਤਿਹਾਸ ਦੇ ਵਿੱਚ। ਸੋ ਇਹਨਾਂ ਨੂੰ ਅੱਜ ਇਹਨਾਂ ਦੇ ਬੁੱਤ ਲਗਾ ਕੇ ਸਾਹਨੀ ਸਾਹਿਬ ਦਾ ਮੈਂ ਧੰਨਵਾਦ ਕਰਦਾ ਔਰ ਪੂਰੀ ਪੰਜਾਬ ਸਰਕਾਰ ਦਾ ਔਰ ਸੰਧਵਾਂ ਸਾਹਿਬ ਦਾ, ਜਿਹੜੇ ਉਚੇਚੇ ਤੌਰ ਤੇ ਬਤੌਰ ਚੀਫ ਗੈਸਟ ਆਏ ਨੇ, ਉਹਨਾਂ ਦਾ ਵੀ ਧੰਨਵਾਦ ਹੈ ਔਰ ਅੰਮ੍ਰਿਤਸਰ ਦੇ ਲੋਕਾਂ ਨੂੰ ਬਹੁਤ ਬਹੁਤ ਮੁਬਾਰਕ। ਧੰਨਵਾਦ।
ਸੋ ਸਾਹਨੀ ਸਾਹਿਬ ਵੀ ਉਪਰਾਲਾ ਹੈ ਜਿਹੜਾ ਕਿ ਅੱਜ ਸਰਕਾਰ ਵੱਲੋਂ ਕੀਤਾ ਗਿਆ ਹੈ। ਸਿੱਖ ਯੋਧਿਆਂ ਦੇ ਬੁੱਤ ਇੱਥੇ ਲਗਾਏ ਗਏ ਨੇ। ਸੋ ਜਿੰਨੀ ਵੀ ਸੰਗਤ ਇੱਥੋਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਜਾਇਆ ਕਰੇਗੀ ਇਸ ਰਸਤੇ ਰਾਹੀਂ, ਤਾਂ ਆਪਣੇ ਬੱਚਿਆਂ ਨੂੰ ਜ਼ਰੂਰ ਇਹਨਾਂ ਯੋਧਿਆਂ ਦੇ ਇਤਿਹਾਸ ਬਾਰੇ ਜਿਹੜਾ ਕਿ ਦੱਸਿਆ ਜਾਵੇਗਾ ਔਰ ਜਿਹੜੇ ਬੱਚੇ ਨੇ ਉਹ ਸਿੱਖ ਇਤਿਹਾਸ ਤੋਂ ਜਾਣੂ ਹੋਣਗੇ। ਸੋ ਵਧੀਆ ਉਪਰਾਲਾ ਜਿਹੜਾ ਪੰਜਾਬ ਸਰਕਾਰ ਦੇ ਵੱਲੋਂ ਕੀਤਾ ਗਿਆ ਹੈ। ਸੋ ਹੈਰੀਟੇਜ ਸਟਰੀਟ ਦੇ ਵਿੱਚ ਅੱਜ ਸਿੱਖ ਯੋਧੇ ਜੋ ਕਿ ਬੰਦਾ ਸਿੰਘ ਬਹਾਦਰ ਜੀ ਅਤੇ hari singh nalwa ਜੀ ਦਾ ਜਿਹੜਾ ਕਿ ਬੁੱਤ ਸਥਾਪਿਤ ਕੀਤਾ ਗਿਆ। ਸੋ ਰਸਮੀ ਤੌਰ ਤੇ ਅੱਜ ਉਦਘਾਟਨ ਕਰਨ ਦੇ ਲਈ Speaker ਕੁਲਤਾਰ ਸਿੰਘ ਸੰਧਵਾਂ ਜੀ ਅਤੇ vikramjit Singh Sahney ਜੀ, ਰਾਜ ਸਭਾ ਮੈਂਬਰ, ਵਿਸ਼ੇਸ਼ ਤੌਰ ਤੇ ਪਹੁੰਚੇ। ਇਸ ਸਟਰੀਟ ਦੇ ਵਿੱਚ ਮੌਜੂਦ ਹਾਂ ਜਿੱਥੇ ਕਿ ਇਸ ਥਾਂ ਤੇ ਪਹਿਲਾਂ ਭੰਗੜਿਆਂ ਵਾਲਿਆਂ ਦੇ ਬੁੱਤ ਲੱਗੇ ਹੁੰਦੇ ਸਨ। ਸੋ ਹੁਣ ਸਿੱਖ ਯੋਧੇ ਦੇ ਬੁੱਤ ਲੱਗੇ ਨੇ, ਕਿਉਂਕਿ ਦੇਸ਼ਾਂ ਵਿਦੇਸ਼ਾਂ ਤੋਂ ਸੰਗਤ ਇੱਥੋਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਪਹੁੰਚਦੀ ਹੈ। ਸੋ ਇਸ ਰਸਤੇ ਰਾਹੀਂ ਹੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਸੰਗਤਾਂ ਜਾਂਦੀਆਂ ਨੇ ਤੇ ਰਸਤੇ ਦੇ ਵਿੱਚ ਪਹਿਲਾਂ ਭੰਗੜੇ ਦੇ ਬੁੱਤ ਲੱਗੇ ਹੋਏ, ਜਿਹਨੂੰ ਲੈ ਕੇ ਸੰਗਤਾਂ ਦੇ ਵਿੱਚ ਮਨਾਂ ਕਾਫੀ ਰੋਸ ਸੀ, ਸੋ ਉਹ ਹਟਾਏ ਗਏ ਸੀ। ਸੋ ਹੁਣ ਭੰਗੜੇ ਦੇ ਜਿਹੜੇ ਬੁੱਤ ਹਟਾ ਕੇ ਸਿੱਖ ਯੋਧਿਆਂ ਦੇ ਬੁੱਤ ਲਗਾਏ ਗਏ ਨੇ। ਬੰਦਾ ਸਿੰਘ ਬਹਾਦਰ ਅਤੇ hari singh nalwa ਜੀ ਦੇ ਇਹ ਬੁੱਤ ਲੱਗੇ ਨੇ। ਸੋ Speaker ਕੁਲਤਾਰ ਸਿੰਘ ਸੰਧਵਾਂ ਜੀ ਔਰ vikramjit Singh Sahney ਜੀ, ਰਾਜ ਸਭਾ ਮੈਂਬਰ, ਉਹਨਾਂ ਦੇ ਵੱਲੋਂ ਅੱਜ ਰਸਮੀ ਤੌਰ ਤੇ ਇਹਨਾਂ ਦਾ ਉਦਘਾਟਨ ਕੀਤਾ ਗਿਆ ਹੈ। ਸੋ ਹੁਣ ਸੰਗਤਾਂ ਜਦੋਂ ਵੀ ਇੱਥੋਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਜਾਣਗੀਆਂ ਤਾਂ ਰਸਤੇ ਵਿੱਚ ਇਹ ਬੁੱਤਾਂ ਨੂੰ ਦੇਖ ਕੇ ਇਹਨਾਂ ਦੇ ਮਾਣ ਮਤੇ ਇਤਿਹਾਸ ਨੂੰ ਯਾਦ ਕਰਨਗੀਆਂ ਅਤੇ ਆਪਣੇ ਬੱਚਿਆਂ ਨੂੰ ਵੀ ਇਹਨਾਂ ਦੇ ਇਤਿਹਾਸ ਬਾਰੇ ਜ਼ਰੂਰ ਦੱਸਿਆ ਜਾਵੇਗਾ। ਸੋ ਸਿੱਖੀ ਨਾਲ ਜੋੜਨ ਦੇ ਲਈ, ਇਤਿਹਾਸ ਨਾਲ ਜੋੜਨ ਦੇ ਲਈ ਇਹ ਖਾਸ ਉਪਰਾਲਾ ਹੈ। ਸੋ ਰਸਮੀ ਉਦਘਾਟਨ ਅੱਜ ਕੀਤਾ ਗਿਆ ਹੈ। ਸੋ ਇਸ ਮੌਕੇ ਤੇ vikramjit Sahney ਜੀ, ਰਾਜ ਸਭਾ ਮੈਂਬਰ, ਅਤੇ ਕੁਲਤਾਰ ਸਿੰਘ ਸੰਧਵਾਂ ਜੀ ਪਹੁੰਚੇ ਨੇ। ਸੋ ਬਹੁਤ ਹੀ ਸੋਹਣੇ ਇਹ ਬੁੱਤ ਲਗਾਏ ਗਏ ਨੇ ਹੈਰੀਟੇਜ ਸਟਰੀਟ ਦੇ ਵਿੱਚ। ਹੈਰੀਟੇਜ ਸਟਰੀਟ ਜਿੱਥੋਂ ਕਿ ਦੇਸ਼ਾਂ ਵਿਦੇਸ਼ਾਂ ਤੋਂ ਸੰਗਤ ਸੱਚਖੰਡ ਸ੍ਰੀ ਦਰਬਾਰ ਸਾਹਿਬ ਜਾਂਦੀ ਹੈ, ਇਸ ਰਸਤੇ ਰਾਹੀਂ ਪੈਦਲ ਸੱਚਖੰਡ ਸ੍ਰੀ ਦਰਬਾਰ ਸਾਹਿਬ ਪਹੁੰਚਦੀ ਹੈ। ਸੋ ਬੱਚਿਆਂ ਨੂੰ ਇਤਿਹਾਸ ਨਾਲ ਜੋੜਨ ਦੇ ਲਈ, ਇਤਿਹਾਸ ਬਾਰੇ ਦੱਸਣ ਦੇ ਲਈ ਸਿੱਖ ਯੋਧੇ ਦੇ ਬੁੱਤ ਇੱਥੇ ਲਗਾਏ ਗਏ ਨੇ। ਸੋ ਅੱਜ ਇਹਨਾਂ ਦਾ ਜਿਹੜਾ ਕਿ ਰਸਮੀ ਤੌਰ ਤੇ ਉਦਘਾਟਨ ਸੰਧਵਾਂ ਜੀ ਅਤੇ vikramjit Sahney ਜੀ। ਸੋ ਗੱਲਬਾਤ ਕਰਦੇ ਹਾਂ ਕਿਉਂਕਿ ਸਿੱਖ ਯੋਧਿਆਂ ਦੇ ਬੁੱਤ ਲਗਾਏ ਗਏ ਨੇ। ਪਹਿਲਾਂ ਭੰਗੜੇ ਦੇ ਬੁੱਤ ਲੱਗੇ ਸੀ, ਸਿੱਖਾਂ ਨੇ, ਸੰਗਤਾਂ ਨੇ ਇਤਰਾਜ਼ ਕੀਤਾ, ਅੱਜ ਯੋਧੇ ਦੇ ਬੁੱਤ ਲੱਗ ਗਏ ਨੇ। ਸੋ ਇਤਿਹਾਸ ਬਾਰੇ ਜ਼ਰੂਰ ਜਾਣਕਾਰੀ ਮਿਲੇਗੀ ਬੱਚਿਆਂ ਨੂੰ, ਕਿਉਂਕਿ ਬੱਚਿਆਂ ਨੂੰ ਇਤਿਹਾਸ ਨਾਲ ਜੋੜਨ ਦੇ ਲਈ ਖਾਸ ਉਪਰਾਲਾ ਕੀਤਾ ਗਿਆ ਹੈ। ਬੁੱਤ ਲਗਾਏ ਗਏ ਨੇ।
ਬਹੁਤ ਵੱਡਾ ਉਪਰਾਲਾ ਗੁਰੂ ਸਾਹਿਬ ਨੇ ਸੇਵਾ ਲਈ ਹੈ ਔਰ ਇਹ ਜਿਹੜਾ ਪੰਜਾਬ ਦਾ ਜਿਹੜਾ ਸਾਡੀ ਹਿਸਟਰੀ, ਸਾਡੀ ਮਾਣ ਮੱਤਾ ਇਤਿਹਾਸ ਦਰਸਾਉਂਦੇ ਨੇ hari singh nalwa ਜੀ ਦੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਬੁੱਤ, ਸਿੰਘਾਂ ਦੇ ਬੁੱਤ, ਸੋ ਤਾਂ ਕਿ ਹਿਸਟਰੀ ਬਾਰੇ ਪਤਾ ਲੱਗ ਸਕੇ ਜਿਹੜਾ ਵੀ ਇੱਥੇ ਆਉਂਦਾ। ਤਾਂ ਬੜਾ ਵੱਡਾ ਉਪਰਾਲਾ ਇਹ ਕੀਤਾ ਔਰ ਸਾਹਨੀ ਸਾਹਿਬ ਤੋਂ ਸੇਵਾ ਲਈ ਗੁਰੂ ਸਾਹਿਬ ਨੇ। ਬਹੁਤ ਅੱਛੇ, ਬਹੁਤ ਅੱਛੇ।
ਦੇਸ਼ਾਂ ਵਿਦੇਸ਼ਾਂ ਸੰਗਤ ਇਸ ਰਸਤੇ ਰਾਹੀਂ ਹੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਦਰਸ਼ਨਾਂ ਲਈ ਜਾਂਦੀ ਹੈ, ਪਰ ਜਿਹੜਾ ਇਹ ਖਾਸ ਉਪਰਾਲਾ ਪੰਜਾਬ ਸਰਕਾਰ ਵੱਲੋਂ ਕੀਤਾ ਗਿਆ, ਵਧੀਆ। ਇਸ ਤਰ੍ਹਾਂ ਦੇ ਹੋਰ ਵੀ ਉਪਰਾਲੇ ਜਿਹੜੇ ਕਿ ਕਰਨੇ ਚਾਹੀਦੇ ਨੇ।
ਬਿਲਕੁਲ ਕਰਨੇ ਚਾਹੀਦੇ ਜੀ, ਬਿਲਕੁਲ ਕਰਨੇ ਚਾਹੀਦੇ, ਇਸ ਤਰ੍ਹਾਂ ਦੇ ਹੋਰ ਉਪਰਾਲੇ ਕਰਨੇ ਚਾਹੀਦੇ, ਬਿਲਕੁਲ।
ਜੀ, ਐਮਐਲਏ ਸਾਹਿਬ, ਸੈਂਟਰਲ ਹਲਕੇ ਤੁਸੀਂ ਦੇਖਦੇ ਹੋ ਜਿਹੜਾ ਅੱਜ ਇਹ ਉਪਰਾਲਾ, ਕਿਉਂਕਿ ਸਿੱਖ ਯੋਧੇ ਦੇ ਬੁੱਤ ਲੱਗੇ ਨੇ।
ਬਹੁਤ ਵਧੀਆ ਉਪਰਾਲਾ। ਕੌਮਾਂ ਉਹੀ ਜਿੰਦਾ ਰਹਿੰਦੀ ਹੈ ਜਿਹੜਾ ਆਪਣੇ ਇਤਿਹਾਸ ਨੂੰ ਯਾਦ ਰੱਖਦੀ ਹੈ। ਇਤਿਹਾਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਬੜੇ ਜਰਨੈਲ ਹੋਏ ਨੇ ਸਾਡੇ ਹਿੰਦੁਸਤਾਨ ਦੇ, ਪੰਜਾਬ ਦੇ ਇਤਿਹਾਸ ਦੇ ਵਿੱਚ। ਸੋ ਇਹਨਾਂ ਨੂੰ ਅੱਜ ਇਹਨਾਂ ਦੇ ਬੁੱਤ ਲਗਾ ਕੇ ਸਾਹਨੀ ਸਾਹਿਬ ਦਾ ਮੈਂ ਧੰਨਵਾਦ ਕਰਦਾ ਔਰ ਪੂਰੀ ਪੰਜਾਬ ਸਰਕਾਰ ਦਾ ਔਰ ਸੰਧਵਾਂ ਸਾਹਿਬ ਦਾ, ਜਿਹੜੇ ਉਚੇਚੇ ਤੌਰ ਤੇ ਬਤੌਰ ਚੀਫ ਗੈਸਟ ਆਏ ਨੇ, ਉਹਨਾਂ ਦਾ ਵੀ ਧੰਨਵਾਦ ਹੈ ਔਰ ਅੰਮ੍ਰਿਤਸਰ ਦੇ ਲੋਕਾਂ ਨੂੰ ਬਹੁਤ ਬਹੁਤ ਮੁਬਾਰਕ। ਧੰਨਵਾਦ।
ਸੋ ਸਾਹਨੀ ਸਾਹਿਬ ਵੀ ਉਪਰਾਲਾ ਹੈ ਜਿਹੜਾ ਕਿ ਅੱਜ ਸਰਕਾਰ ਵੱਲੋਂ ਕੀਤਾ ਗਿਆ ਹੈ, ਸਿੱਖ ਯੋਧਿਆਂ ਦੇ ਬੁੱਤ ਇੱਥੇ ਲਗਾਏ ਗਏ ਨੇ। ਸੋ ਜਿੰਨੀ ਵੀ ਸੰਗਤ ਇੱਥੋਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਜਾਇਆ ਕਰੇਗੀ ਇਸ ਰਸਤੇ ਰਾਹੀਂ, ਤਾਂ ਆਪਣੇ ਬੱਚਿਆਂ ਨੂੰ ਜ਼ਰੂਰ ਇਹਨਾਂ ਯੋਧਿਆਂ ਦੇ ਇਤਿਹਾਸ ਬਾਰੇ ਜਿਹੜਾ ਕਿ ਦੱਸਿਆ ਜਾਵੇਗਾ ਔਰ ਜਿਹੜੇ ਬੱਚੇ ਨੇ ਉਹ ਸਿੱਖ ਇਤਿਹਾਸ ਤੋਂ ਜਾਣੂ ਹੋਣਗੇ। ਸੋ ਵਧੀਆ ਉਪਰਾਲਾ ਜਿਹੜਾ ਪੰਜਾਬ ਸਰਕਾਰ ਦੇ ਵੱਲੋਂ ਕੀਤਾ ਗਿਆ ਹੈ। ਸੋ ਹੈਰੀਟੇਜ ਸਟਰੀਟ ਦੇ ਵਿੱਚ ਅੱਜ ਸਿੱਖ ਯੋਧੇ ਜੋ ਕਿ ਬੰਦਾ ਸਿੰਘ ਬਹਾਦਰ ਜੀ ਅਤੇ hari singh nalwa ਜੀ ਦਾ ਜਿਹੜਾ ਕਿ ਬੁੱਤ ਸਥਾਪਿਤ ਕੀਤਾ ਗਿਆ। ਸੋ ਰਸਮੀ ਤੌਰ ਤੇ ਅੱਜ ਉਦਘਾਟਨ ਕਰਨ ਦੇ ਲਈ Speaker ਕੁਲਤਾਰ ਸਿੰਘ ਸੰਧਵਾਂ ਜੀ ਅਤੇ vikramjit Singh Sahney ਜੀ, ਰਾਜ ਸਭਾ ਮੈਂਬਰ, ਵਿਸ਼ੇਸ਼ ਤੌਰ ਤੇ ਪਹੁੰਚੇ। ਇਸ ਸਟਰੀਟ ਦੇ ਵਿੱਚ ਮੌਜੂਦ ਹਾਂ ਜਿੱਥੇ ਕਿ ਇਸ ਥਾਂ ਤੇ ਪਹਿਲਾਂ ਭੰਗੜਿਆਂ ਵਾਲਿਆਂ ਦੇ ਬੁੱਤ ਲੱਗੇ ਹੁੰਦੇ ਸਨ। ਸੋ ਹੁਣ ਸਿੱਖ ਯੋਧੇ ਦੇ ਬੁੱਤ ਲੱਗੇ ਨੇ, ਕਿਉਂਕਿ ਦੇਸ਼ਾਂ ਵਿਦੇਸ਼ਾਂ ਤੋਂ ਸੰਗਤ ਇੱਥੋਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਪਹੁੰਚਦੀ ਹੈ। ਸੋ ਇਸ ਰਸਤੇ ਰਾਹੀਂ ਹੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਸੰਗਤਾਂ ਜਾਂਦੀਆਂ ਨੇ ਤੇ ਰਸਤੇ ਦੇ ਵਿੱਚ ਪਹਿਲਾਂ ਭੰਗੜੇ ਦੇ ਬੁੱਤ ਲੱਗੇ ਹੋਏ, ਜਿਹਨੂੰ ਲੈ ਕੇ ਸੰਗਤਾਂ ਦੇ ਵਿੱਚ ਮਨਾਂ ਕਾਫੀ ਰੋਸ ਸੀ, ਸੋ ਉਹ ਹਟਾਏ ਗਏ ਸੀ। ਸੋ ਹੁਣ ਭੰਗੜੇ ਦੇ ਜਿਹੜੇ ਬੁੱਤ ਹਟਾ ਕੇ ਸਿੱਖ ਯੋਧੇ ਦੇ ਬੁੱਤ ਲਗਾਏ ਗਏ ਨੇ। ਬੰਦਾ ਸਿੰਘ ਬਹਾਦਰ ਅਤੇ hari singh nalwa ਜੀ ਦੇ ਇਹ ਬੁੱਤ ਲੱਗੇ ਨੇ। ਸੋ Speaker ਕੁਲਤਾਰ ਸਿੰਘ ਸੰਧਵਾਂ ਜੀ ਔਰ vikramjit Singh Sahney ਜੀ, ਰਾਜ ਸਭਾ ਮੈਂਬਰ, ਉਹਨਾਂ ਦੇ ਵੱਲੋਂ ਅੱਜ ਰਸਮੀ ਤੌਰ ਤੇ ਇਹਨਾਂ ਦਾ ਉਦਘਾਟਨ ਕੀਤਾ ਗਿਆ ਹੈ। ਸੋ ਹੁਣ ਸੰਗਤਾਂ ਜਦੋਂ ਵੀ ਇੱਥੋਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਜਾਣਗੀਆਂ ਤਾਂ ਰਸਤੇ ਵਿੱਚ ਇਹ ਬੁੱਤਾਂ ਨੂੰ ਦੇਖ ਕੇ ਇਹਨਾਂ ਦੇ ਮਾਣ ਮਤੇ ਇਤਿਹਾਸ ਨੂੰ ਯਾਦ ਕਰਨਗੀਆਂ ਅਤੇ ਆਪਣੇ ਬੱਚਿਆਂ ਨੂੰ ਵੀ ਇਹਨਾਂ ਦੇ ਇਤਿਹਾਸ ਬਾਰੇ ਜ਼ਰੂਰ ਦੱਸਿਆ ਜਾਵੇਗਾ। ਸੋ ਸਿੱਖੀ ਨਾਲ ਜੋੜਨ ਦੇ ਲਈ, ਇਤਿਹਾਸ ਨਾਲ ਜੋੜਨ ਦੇ ਲਈ ਇਹ ਖਾਸ ਉਪਰਾਲਾ ਹੈ। ਸੋ ਰਸਮੀ ਉਦਘਾਟਨ ਅੱਜ ਕੀਤਾ ਗਿਆ ਹੈ। ਸੋ ਇਸ ਮੌਕੇ ਤੇ vikramjit Sahney ਜੀ, ਰਾਜ ਸਭਾ ਮੈਂਬਰ, ਅਤੇ ਕੁਲਤਾਰ ਸਿੰਘ ਸੰਧਵਾਂ ਜੀ ਪਹੁੰਚੇ ਨੇ। ਸੋ ਬਹੁਤ ਹੀ ਸੋਹਣੇ ਇਹ ਬੁੱਤ ਲਗਾਏ ਗਏ ਨੇ ਹੈਰੀਟੇਜ ਸਟਰੀਟ ਦੇ ਵਿੱਚ। ਹੈਰੀਟੇਜ ਸਟਰੀਟ ਜਿੱਥੋਂ ਕਿ ਦੇਸ਼ਾਂ ਵਿਦੇਸ਼ਾਂ ਤੋਂ ਸੰਗਤ ਸੱਚਖੰਡ ਸ੍ਰੀ ਦਰਬਾਰ ਸਾਹਿਬ ਜਾਂਦੀ ਹੈ, ਇਸ ਰਸਤੇ ਰਾਹੀਂ ਪੈਦਲ ਸੱਚਖੰਡ ਸ੍ਰੀ ਦਰਬਾਰ ਸਾਹਿਬ ਪਹੁੰਚਦੀ ਹੈ। ਸੋ ਬੱਚਿਆਂ ਨੂੰ ਇਤਿਹਾਸ ਨਾਲ ਜੋੜਨ ਦੇ ਲਈ, ਇਤਿਹਾਸ ਬਾਰੇ ਦੱਸਣ ਦੇ ਲਈ ਸਿੱਖ ਯੋਧੇ ਦੇ ਬੁੱਤ ਇੱਥੇ ਲਗਾਏ ਗਏ ਨੇ। ਸੋ ਅੱਜ ਇਹਨਾਂ ਦਾ ਜਿਹੜਾ ਕਿ ਰਸਮੀ ਤੌਰ ਤੇ ਉਦਘਾਟਨ ਸੰਧਵਾਂ ਜੀ ਅਤੇ Vikramjit Sahney ਜੀ, ਸੋ ਗੱਲਬਾਤ ਕਰਦੇ ਹਾਂ ਕਿਉਂਕਿ ਸਿੱਖ ਯੋਧਿਆਂ ਦੇ ਬੁੱਤ ਲਗਾਏ ਗਏ ਨੇ। ਪਹਿਲਾਂ ਭੰਗੜੇ ਦੇ ਬੁੱਤ ਲੱਗੇ, ਸਿੱਖਾਂ ਨੇ, ਸੰਗਤਾਂ ਨੇ ਇਤਰਾਜ਼ ਕੀਤਾ, ਅੱਜ ਯੋਧੇ ਦੇ ਬੁੱਤ ਲੱਗ ਗਏ ਨੇ। ਸੋ ਇਤਿਹਾਸ ਬਾਰੇ ਜ਼ਰੂਰ ਜਾਣਕਾਰੀ ਮਿਲੇਗੀ ਬੱਚਿਆਂ ਨੂੰ, ਕਿਉਂਕਿ ਬੱਚਿਆਂ ਨੂੰ ਇਤਿਹਾਸ ਨਾਲ ਜੋੜਨ ਦੇ ਲਈ ਖਾਸ ਉਪਰਾਲਾ ਕੀਤਾ ਗਿਆ ਹੈ, ਬੁੱਤ ਲਗਾਏ ਗਏ ਨੇ।
ਬਹੁਤ ਵੱਡਾ ਉਪਰਾਲਾ ਗੁਰੂ ਸਾਹਿਬ ਨੇ ਸੇਵਾ ਲਈ ਹੈ ਔਰ ਇਹ ਜਿਹੜਾ ਪੰਜਾਬ ਦਾ ਜਿਹੜਾ ਸਾਡੀ ਹਿਸਟਰੀ, ਸਾਡੀ ਮਾਣਮੱਤਾ ਇਤਿਹਾਸ ਦਰਸਾਉਂਦੇ ਨੇ, hari singh nalwa ਜੀ ਦੇ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਬੁੱਤ, ਸਿੰਘਾਂ ਦੇ ਬੁੱਤ, ਸੋ ਤਾਂ ਕਿ ਹਿਸਟਰੀ ਬਾਰੇ ਪਤਾ ਲੱਗ ਸਕੇ ਜਿਹੜਾ ਵੀ ਇੱਥੇ ਆਉਂਦਾ। ਤਾਂ ਬੜਾ ਵੱਡਾ ਉਪਰਾਲਾ ਇਹ ਕੀਤਾ ਔਰ ਸਾਹਨੀ ਸਾਹਿਬ ਤੋਂ ਸੇਵਾ ਲਈ ਹੈ ਗੁਰੂ ਸਾਹਿਬ ਨੇ। ਬਹੁਤ ਅੱਛੇ, ਬਹੁਤ ਅੱਛੇ।
ਦੇਸ਼ਾਂ ਵਿਦੇਸ਼ਾਂ ਸੰਗਤ ਇਸ ਰਸਤੇ ਰਾਹੀਂ ਹੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਦਰਸ਼ਨਾਂ ਲਈ ਜਾਂਦੀ ਹੈ, ਪਰ ਜਿਹੜਾ ਇਹ ਖਾਸ ਉਪਰਾਲਾ ਪੰਜਾਬ ਸਰਕਾਰ ਵੱਲੋਂ ਕੀਤਾ ਗਿਆ ਵਧੀਆ, ਇਸ ਤਰ੍ਹਾਂ ਦੇ ਹੋਰ ਵੀ ਉਪਰਾਲੇ ਜਿਹੜੇ ਕਿ ਕਰਨੇ ਚਾਹੀਦੇ।
ਬਿਲਕੁਲ ਕਰਨੇ ਚਾਹੀਦੇ ਜੀ, ਬਿਲਕੁਲ ਕਰਨੇ ਚਾਹੀਦੇ, ਇਸ ਤਰ੍ਹਾਂ ਦੇ ਹੋਰ ਉਪਰਾਲੇ ਕਰਨੇ ਚਾਹੀਦੇ ਬਿਲਕੁਲ।
ਜੀ ਐਮਐਲਏ ਸਾਹਿਬ, ਸੈਂਟਰਲ ਕੇ ਤੁਸੀਂ ਦੇਖਦੇ ਹੋ ਜਿਹੜਾ ਅੱਜ ਇਹ ਉਪਰਾਲਾ, ਕਿਉਂਕਿ ਸਿੱਖ ਯੋਧੇ ਦੇ ਬੁੱਤ ਲੱਗੇ ਨੇ।
ਬਹੁਤ ਵਧੀਆ ਉਪਰਾਲਾ, ਕੌਮਾਂ ਉਹੀ ਜਿੰਦਾ ਰਹਿੰਦੀ ਹੈ ਜਿਹੜਾ ਆਪਣੇ ਇਤਿਹਾਸ ਨੂੰ ਯਾਦ ਰੱਖਦੀ ਹੈ। ਇਤਿਹਾਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਬੜੇ ਜਰਨੈਲ ਹੋਏ ਨੇ ਸਾਡੇ ਹਿੰਦੁਸਤਾਨ ਦੇ, ਪੰਜਾਬ ਦੇ ਇਤਿਹਾਸ ਦੇ ਵਿੱਚ। ਸੋ ਇਹਨਾਂ ਨੂੰ ਅੱਜ ਇਹਨਾਂ ਦੇ ਬੁੱਤ ਲਗਾ ਕੇ ਸਾਹਨੀ ਸਾਹਿਬ ਦਾ ਮੈਂ ਧੰਨਵਾਦ ਕਰਦਾ ਔਰ ਪੂਰੀ ਪੰਜਾਬ ਸਰਕਾਰ ਦਾ ਔਰ ਸੰਧਵਾਂ ਸਾਹਿਬ ਦਾ, ਜਿਹੜੇ ਉਚੇਚੇ ਤੌਰ ਤੇ ਬਤੌਰ ਚੀਫ ਗੈਸਟ ਆਏ ਨੇ, ਉਹਨਾਂ ਦਾ ਵੀ ਧੰਨਵਾਦ ਹੈ ਔਰ ਅੰਮ੍ਰਿਤਸਰ ਦੇ ਲੋਕਾਂ ਨੂੰ ਬਹੁਤ ਬਹੁਤ ਮੁਬਾਰਕ, ਧੰਨਵਾਦ।
ਸੋ ਸਾਹਨੀ ਸਾਹਿਬ ਵੀ ਉਪਰਾਲਾ ਹੈ ਜਿਹੜਾ ਕਿ ਅੱਜ ਸਰਕਾਰ ਵੱਲੋਂ ਕੀਤਾ ਗਿਆ ਹੈ, ਸਿੱਖ ਯੋਧਿਆਂ ਦੇ ਬੁੱਤ ਇੱਥੇ ਲਗਾਏ ਗਏ ਨੇ। ਸੋ ਜਿੰਨੀ ਵੀ ਸੰਗਤ ਇੱਥੋਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਜਾਇਆ ਕਰੇਗੀ ਇਸ ਰਸਤੇ ਰਾਹੀਂ, ਤਾਂ ਆਪਣੇ ਬੱਚਿਆਂ ਨੂੰ ਜ਼ਰੂਰ ਇਹਨਾਂ ਯੋਧਿਆਂ ਦੇ ਇਤਿਹਾਸ ਬਾਰੇ ਜਿਹੜਾ ਕਿ ਦੱਸਿਆ ਜਾਵੇਗਾ ਔਰ ਜਿਹੜੇ ਬੱਚੇ ਨੇ ਉਹ ਸਿੱਖ ਇਤਿਹਾਸ ਤੋਂ ਜਾਣੂ ਹੋਣਗੇ। ਸੋ ਵਧੀਆ ਉਪਰਾਲਾ ਜਿਹੜਾ ਪੰਜਾਬ ਸਰਕਾਰ ਦੇ ਵੱਲੋਂ ਕੀਤਾ ਗਿਆ ਹੈ। ਸੋ ਹੈਰੀਟੇਜ ਸਟਰੀਟ ਦੇ ਵਿੱਚ ਅੱਜ ਸਿੱਖ ਯੋਧੇ ਜੋ ਕਿ ਬੰਦਾ ਸਿੰਘ ਬਹਾਦਰ ਜੀ ਅਤੇ hari singh nalwa ਜੀ ਦਾ ਜਿਹੜਾ ਕਿ ਬੁੱਤ ਸਥਾਪਿਤ ਕੀਤਾ ਗਿਆ। ਸੋ ਰਸਮੀ ਤੌਰ ਤੇ ਅੱਜ ਉਦਘਾਟਨ ਕਰਨ ਦੇ ਲਈ Speaker ਕੁਲਤਾਰ ਸਿੰਘ ਸੰਧਵਾਂ ਜੀ ਅਤੇ vikramjit sahney ਜੀ, ਰਾਜ ਸਭਾ ਮੈਂਬਰ, ਵਿਸ਼ੇਸ਼ ਤੌਰ ਤੇ ਪਹੁੰਚੇ। dainiksavera ਤੋਂ ਗੁਰਪ੍ਰੀਤ ਸਿੰਘ ਡੱਬ, ਸ਼੍ਰੀ ਅੰਮ੍ਰਿਤਸਰ।